ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਤਰਨ ਤਾਰਨ ਦੇ ਮੁੰਡੇ ਤੋਂ, ਸਰਦਾਰ harjinder Singh ਬੱਚੇ ਤੋਂ ਗਲਤੀ ਹੋਈ ਹੈ ਕਿ ਅਮਰੀਕਾ ਦੇ ਵਿੱਚ ਗਲਤ ਜਗ੍ਹਾ ਤੋਂ ਟਰੱਕ ਮੋੜ ਰਿਹਾ ਸੀਗਾ ਤੇ ਉਹਦੇ ਗਲਤੀ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ। ਹੁਣ ਉਹ 12 ਅਗਸਤ ਨੂੰ ਉਹ ਤੋਂ ਇਹ ਕੰਮ ਹੁੰਦਾ ਹੈ, ਪੁਲਿਸ ਉਹਨੂੰ ਘਰੇ ਭੇਜ ਦਿੰਦੀ ਹੈ। ਫਿਰ ਉਸ ਤੋਂ ਬਾਅਦ ਪੁਲਿਸ ਉਹਦਾ ਫੜਿਆ ਜਾਂਦਾ ਤੇ ਪਿਛਲੇ ਦਿਨ ਉਹਦੀ ਸੁਣਵਾਈ ਹੁੰਦੀ ਹੈ। ਸੁਣਵਾਈ ਤੋਂ ਬਾਅਦ 'ਚ ਉਸ ਵਿਅਕਤੀ ਨੂੰ ਜ਼ਮਾਨਤ ਨਹੀਂ ਦਿੱਤੀ ਜਾਂਦੀ। ਮਤਲਬ ਕਿ ਉਹਦਾ ਹਜੇ ਕੇਸ ਚੱਲਿਆ ਹੈ ਤੇ ਕੇਸ ਦਾ ਫੈਸਲਾ ਕੋਈ ਸਾਲ, 2 ਸਾਲ, 3 ਸਾਲ ਦੇ ਵਿੱਚ ਆਵੇਗਾ। ਪਰ ਹੁਣ ਹੋਇਆ ਕੀ ਹੈ? ਤੁਹਾਡੇ ਫੋਨ ਤੇ ਲਗਾਤਾਰ ਲੋਕ ਆ ਰਹੇ ਕਿ petition ਸਾਈਨ ਕਰੋ, ਉਹਨੂੰ 45 ਸਾਲ ਦੀ ਸਜ਼ਾ ਹੋ ਗਈ। ਕਈ ਬੰਦੇ ਤਾਂ ਫੰਡ ਵੀ ਮੰਗ ਰਹੇ ਆ ਨਾਲ। ਇਹ ਕੌਣ ਹੈ? ਨਾ ਤਾਂ ਉਹਦੇ ਪਰਿਵਾਰ ਵੱਲੋਂ ਕੋਈ petition ਪਾਈ ਗਈ, ਨਾ ਉਹਨੇ ਮੁੰਡੇ ਨੇ ਹਜੇ ਵਕੀਲ ਕੀਤਾ ਹੈ, ਫਿਰ petition ਕਿਹਨੇ ਪਾਤੀ? ਇਹ ਹੈਕਰ ਨੇ, ਇਹ ਤੁਹਾਡਾ ਡਾਟਾ ਇਕੱਠਾ ਕਰ ਰਹੇ ਨੇ, ਤੁਹਾਡੀ ਜਾਣਕਾਰੀ ਤੁਹਾਡੇ ਤੋਂ ਲੈ ਰਹੇ ਨੇ। ਕਈ ਬੰਦੇ ਤਾਂ ਇਸ ਨਾਮ ਤੇ ਪੈਸਾ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਇਸ ਕਰਕੇ ਬਚੋ। ਇਹੋ ਜਿਹਾ ਕਿਤੇ ਵੀ ਕਾਨੂੰਨ ਨਹੀਂ ਹੈਗਾ ਕਿ 12 ਤਰੀਕ ਨੂੰ ਜਿਹੜਾ ਹੈਗਾ ਬੰਦੇ ਮਰਨ, ਐਕਸੀਡੈਂਟ ਹੋਵੇ ਤੇ 12 ਦਿਨਾਂ ਬਾਅਦ ਉਹਨੂੰ ਸਜ਼ਾ ਵੀ ਦੇ ਦੇਣ। ਹਜੇ ਕੋਈ ਸਜ਼ਾ ਨਹੀਂ ਹੋਈ। ਬਾਈ ਬਣ ਕੇ ਆਪਾਂ ਇਸ ਤਰ੍ਹਾਂ ਨਾ ਕਰੀਏ। ਆਪਾਂ ਬਹੁਤ ਗੁੰਮਰਾਹਕੁਨ ਤਰੀਕੇ ਨਾਲ ਚੱਲ ਰਹੇ ਹਾਂ ਕਿ ਜਣਾ ਖਣਾ ਬਸ petition ਤੇ petition, petition ਤੇ petition ਕਰੀ ਜਾਂਦਾ। ਪਹਿਲਾਂ ਤੱਥਾਂ ਦੀ ਜਾਂਚ ਕਰ ਲਓ, ਫਿਰ ਕੁਝ ਕਰੋ। ਸਾਡੀ ਵੀ ਸਹਾਨੁਭੂਤੀ ਬੱਚੇ ਦੇ ਨਾਲ ਹੈ ਕਿ ਬੱਚੇ ਨੂੰ ਜਿਹੜਾ ਘੱਟ ਤੋਂ ਘੱਟ ਸਜ਼ਾ ਹੋਵੇ, ਲੇਕਿਨ ਅਸੀਂ ਬੇਨਤੀ ਕਰਦੇ ਹਾਂ ਕਿ ਹਜੇ ਤੀਕ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈਗੀ, ਕੋਈ ਉਹਨੂੰ ਸਜ਼ਾ ਨਹੀਂ ਹੋਈ। ਤਾਂ ਇਹ ਚੀਜ਼ ਦਾ ਧਿਆਨ ਰੱਖੋ ਕਿ ਕਿਤੇ ਕੋਈ ਗਲਤ ਬੰਦੇ, ਜਿਹੜੇ ਕੁਝ ਲੁਟੇਰੇ ਬੰਦੇ ਤੁਹਾਡਾ ਡਾਟਾ ਇਕੱਠਾ ਕਰ ਰਹੇ ਆ, ਤੁਹਾਡੇ ਤੋਂ ਪੈਸੇ ਇਕੱਠੇ ਕਰ ਰਹੇ, ਉਹ ਤੋਂ ਬਚੋ।